ਆ ਜਿਹੜੀ ਪਰਚੀ ਹੈ ਨਾ, ਪਰਚੀ ਦੇ ਵਿੱਚ ਮੈਂ ਗੈਸ ਕੀਤਾ ਵਾ ਨਰਦੀਪ ਨੇ ਮੈਨੂੰ ਕਿੱਥੇ ਲੈ ਕੇ ਜਾਣਾ। ਇਹ ਬੰਨਣ ਲੱਗੀ ਮੇਰੀ ਅੱਖਾਂ ਤੇ ਪੱਟੀ।
ਮੈਂ ਲੈ ਕੇ ਆਇਆ ਕਰੋ ਤੇ ਮੈਨੂੰ ਬਲਾਈਂਡ ਫੋਲਡ, ਹੁਣ ਆਪਾਂ ਚੱਲੇ ਆ।
ਬਈ ਹੌਲੀ ਚਲਾਈ, ਚੱਕਰ ਨਾ ਆਉਣ ਮੈਨੂੰ, ਠੀਕ ਆ ਨਾ?
ਸਿਮਰ ਦੇਖ ਤਾਂ ਨਹੀਂ ਨਾ ਰਿਹਾ ਤੁਹਾਨੂੰ?
ਜਮਾ ਹੀ ਨਹੀਂ, ਨੀਂਦ ਆਉਣ ਲੱਗੀ ਆ।
ਸਿਮਰ ਸੁੱਤੇ ਪਏ ਆ। ਸਿਮਰ ਬਹੁਤ ਦੂਰ ਪਿਆ ਜੇ।
ਵਨ।
Two three.
Hello, ਹਾਂਜੀ ਗਾਇਜ਼, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
Hello,
ਤੇ ਜਿਵੇਂ ਤੁਹਾਨੂੰ ਪਤਾ ਹੀ ਆ, ਮੇਰਾ ਨਾਮ ਹੈਗਾ ਸੈਮ।
ਮੈਂ ਨਦੀਪ।
ਜਿਵੇਂ ਤੁਸੀਂ ਆਪਣੇ ਪੁਰਾਣੇ ਵਲੌਗ ਵੇਖੇ ਸੀਗੇ ਜਿਹਦੇ ਵਿੱਚ ਆਪਾਂ ਗਏ ਸੀਗੇ ਮਲੇਸ਼ੀਆ, ਤੇ ਮਲੇਸ਼ੀਆ ਤੋਂ ਆਪਾਂ ਆ ਗਏ ਵਾਪਸ, ਤੇ ਅੱਜ ਆਪਣਾ ਆਸਟ੍ਰੇਲੀਆ ਦੇ ਵਿੱਚ ਪਹਿਲਾ ਵਲੌਗ ਆ ਆਫਟਰ ਮਲੇਸ਼ੀਆ। ਜੇਕਰ ਤੁਸੀਂ ਮਲੇਸ਼ੀਆ ਦੇ ਵਲੌਗ ਨਹੀਂ ਵੇਖੇ ਤਾਂ ਉਹ ਜ਼ਰੂਰ ਵੇਖਿਓ, ਤੁਹਾਨੂੰ ਵਧੀਆ ਲੱਗਣਗੇ। ਅੱਜ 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 ਹੈਗਾ ਮੇਰਾ ਜਨਮ ਦਿਨ।
ਅੱਜ ਹੈ ਸਿਮਰ ਦਾ ਬਰਥਡੇ।
ਉਹ ਪਿੱਛੇ ਦਿਖਦਾ ਹੋਣਾ ਤੁਹਾਨੂੰ, ਲਿਖਿਆ ਹੈ ਹੈਪੀ ਬਰਥਡੇ, ਠੀਕ ਆ। ਇਹ ਰਾਤ ਨੂੰ ਇਹਨੇ ਮੈਨੂੰ ਦਿੱਤਾ ਸੀ ਸਰਪ੍ਰਾਈਜ਼, ਤੇ ਅੱਜ ਇਹ ਮੈਨੂੰ ਫੇਰ ਕੋਈ ਸਰਪ੍ਰਾਈਜ਼ ਆ ਮੇਰੇ ਲਈ। ਮੈਨੂੰ ਨਹੀਂ ਪਤਾ ਕੀ ਸਰਪ੍ਰਾਈਜ਼ ਆ, ਮੈਨੂੰ ਲੈ ਕੇ ਜਾ ਰਹੀ ਆ ਸਰਪ੍ਰਾਈਜ਼ ਦੇ ਉੱਤੇ। ਹੁਣ ਜਾ ਕੇ ਪਤਾ ਲੱਗੂਗਾ ਕੀ ਆ। ਤੇ ਤੁਸੀਂ ਵੀ ਵਲੌਗ ਨੂੰ ਪੂਰਾ ਵੇਖਿਓ, ਤੁਹਾਨੂੰ ਵੀ ਐਕਸਾਈਟਡ ਹੋਊਗਾ, ਵਧੀਆ ਹੋਊਗਾ ਵਲੌਗ। ਤੇ ਆਪਾਂ ਇੱਕ ਵਾਰੀ ਹੁਣ ਆਪਾਂ ਘਰੋਂ ਨਿਕਲਦੇ ਆਂ ਤੇ ਫਿਰ ਆਪਾਂ ਫੋਲੋ ਕਰਦੇ ਇਹਨੂੰ, ਤੇ ਇਹ ਆਪਾਂ ਨੂੰ ਸਮਝਾਊਗੀ ਕਿੱਥੇ ਕਿੱਥੇ ਜਾਣਾ ਵਾ। ਸਰਪ੍ਰਾਈਜ਼ ਜਿਹੜਾ ਹੈਗਾ ਵਾ ਮੈਨੂੰ ਸੀਰੀਅਸਲੀ ਨਹੀਂ ਪਤਾ, ਠੀਕ ਆ, ਕਿੱਥੇ ਜਾਣਾ ਵਾ।
ਮੈਂ ਬਾਹਰ ਕੱਢਦੀ ਹਾਂ ਗੱਡੀ।
ਤੇ ਆਪਣਾ ਹੁਣ ਇਹੀ ਦੱਸੂਗੀ ਕਿੱਥੇ। ਇਹ ਇਹਨੇ ਮੈਨੂੰ ਕੀ ਕਿਹਾ ਵਾ, ਕਹਿੰਦੀ ਮੈਂ ਤੇਰੀਆਂ ਅੱਖਾਂ ਤੇ ਪੱਟੀ ਬੰਨ੍ਹ ਕੇ ਤੈਨੂੰ ਲੈ ਕੇ ਜਾਣਾ ਵਾ, ਤੇ ਉਦੋਂ ਬਾਅਦ ਪਤਾ ਲੱਗੂਗਾ ਕਿੱਥੇ ਲੈ ਕੇ ਜਾਂਦੀ ਹੈ ਮੈਨੂੰ। ਤਾਂ ਗਾਇਜ਼ ਆਪਣੀ ਗੱਡੀ ਹੋ ਗਈ ਰੈਡੀ, ਡਰਾਈਵ ਇਹ ਕਰੂਗੀ, ਇਹਨੇ ਮੈਨੂੰ ਲੈ ਕੇ ਜਾਣਾ, ਕਿੱਥੇ ਲੈ ਕੇ ਜਾਣਾ ਮੈਨੂੰ ਨਹੀਂ ਪਤਾ, ਕੀ ਕਰਨਾ ਮੈਨੂੰ ਨਹੀਂ ਪਤਾ। ਮੈਂ ਆ ਗਿਆ। ਅੱਛਾ ਗੱਡੀ 'ਚ, ਓ very nice baby, very nice.
Happy birthday.
ਅੱਜ ਬਾਈ ਵਧਾਈਆਂ ਮੈਨੂੰ ਬਹੁਤ ਬਹੁਤ। ਆਪਾਂ ਅੱਜ ਹੋ ਗਏ ਆ ਤੇਤੀ ਚੌਂਤੀ ਸਾਲਾਂ ਦੇ ਹੋ ਚੁੱਕੇ ਹੋਏ ਆ। ਮੌਸਮ ਅੱਜ ਦਾ ਬੜਾ ਘੈਂਟ ਮੌਸਮ ਆ, ਬੜਾ ਸੁਹਾਣਾ ਮੌਸਮ ਆ। ਆ ਆਪਣੀ ਗਲੀ ਆ ਸਾਰੀ। ਹੁਣ ਆਪਾਂ ਆ ਗਏ ਵਾਪਸ ਆਸਟ੍ਰੇਲੀਆ ਦੇ ਵਿੱਚ ਆ ਗਏ। ਹੁਣ ਤੋਂ ਆਪਾਂ ਤੁਹਾਨੂੰ ਆਸਟ੍ਰੇਲੀਆ ਦੀ ਲਾਈਫ ਵਿਖਾਵਾਂਗੇ, ਆਸਟ੍ਰੇਲੀਆ ਦੇ ਵਿੱਚ ਕਿੱਦਾਂ ਦੀ ਲਾਈਫ ਹੁੰਦੀ ਹੈ। ਤੁਹਾਨੂੰ ਸਾਰਾ ਕੁਝ ਆਸਟ੍ਰੇਲੀਆ ਬਾਰੇ ਸਮਝਾਵਾਂਗੇ, ਕਿਵੇਂ ਇੱਥੇ ਆਪਾਂ ਰਹਿੰਦੇ ਆ, ਕੀ ਕਰਦੇ ਆ, ਕਿਵੇਂ ਗਰੋਸਰੀ ਲੈਂਦੇ ਆ, ਸਾਰਾ ਕੁਝ ਇੱਥੋਂ ਦਾ ਹਨਾ ਆਪਣੀ ਆਸਟ੍ਰੇਲੀਅਨ ਲਾਈਫ ਸਮਝਾਵਾਂਗੇ। ਤੇ ਜੇਕਰ ਤੁਸੀਂ ਇੱਥੇ ਆਉਂਦੇ ਹੋ ਤਾਂ ਤੁਹਾਨੂੰ ਵੀ ਥੋੜੀ ਬਹੁਤੀ ਗਾਈਡੈਂਸ ਮਿਲ ਜੂਗੀ। ਇਹਦੇ 'ਚ ਨਾ ਆਪਾਂ ਕੀ ਕੀਤਾ, ਆਹ ਦੇਖੋ ਇੱਕ ਪਰਚੀ ਆ। ਆ ਜਿਹੜੀ ਪਰਚੀ ਆ ਨਾ, ਪਰਚੀ ਦੇ ਵਿੱਚ ਮੈਂ ਗੈਸ ਕੀਤਾ ਵਾ ਨਰਦੀਪ ਨੇ ਮੈਨੂੰ ਕਿੱਥੇ ਲੈ ਕੇ ਜਾਣਾ। ਇਹ ਗੈਸ ਆ, ਮੈਂ ਇਹਦੇ 'ਚ ਲਿਖਿਆ ਹੋਇਆ ਵਾ ਤੇ ਉਹਦੇ ਸਾਈਨ ਹੋਏ ਹੋਏ ਆ। ਉਹ ਅੱਜ ਆਪਾਂ ਨੂੰ ਲੈ ਕੇ ਜਾਊਗੀ ਤੇ ਉਦੋਂ ਬਾਅਦ ਕੱਲ੍ਹ ਇਹਨੂੰ ਵਿਖਾਊਂਗਾ ਕਿ ਮੇਰਾ ਗੈਸ ਸਹੀ ਸੀਗਾ ਕਿ ਨਹੀਂ ਸਹੀ ਸੀਗਾ। ਇਹਨੂੰ ਆਪਾਂ ਖੋਲਾਂਗੇ ਕੱਲ੍ਹ। ਫਿਲਹਾਲ ਦੀ ਘੜੀ ਇਹਨੂੰ ਇੱਕ ਵਾਰੀ ਆਪਾਂ ਲੁਕੋ ਕੇ ਰੱਖ ਦਿੰਦੇ ਆ ਪਰਚੀ ਨੂੰ, ਠੀਕ ਆ।
ਸਿਮਰ ਨੂੰ ਸਾਰੇ ਰਸਤੇ ਪਤਾ ਨੇ ਕਿਹੜਾ ਕਿੱਧਰ ਨੂੰ ਜਾਂਦਾ ਹੈ। ਮੈਂ ਲੈ ਕੇ ਆਇਆ ਕਰੋ।
ਇਹ ਬੰਨਣ ਲੱਗੀ ਮੇਰੀ ਅੱਖਾਂ ਤੇ ਪੱਟੀ, ਠੀਕ ਆ। ਹੁਣ ਮੈਨੂੰ ਨਹੀਂ ਪਤਾ ਕਿੰਨੀ ਕਿਲੋਮੀਟਰ ਜਾਣਾ, ਕਿੱਥੇ ਲੈ ਕੇ ਜਾਣਾ ਇਹਨੇ। ਧਿਆਨ ਨਾਲ ਬੰਨੀ ਯਾਰ, ਫਿਰ ਉਸ ਹਿਸਾਬ ਨਾਲ ਬੰਨੀ ਪਲੀਜ਼।
ਹੈਲੋ,
ਲੈ
ਦਿਖਣਾ ਨਹੀਂ ਚਾਹੀਦਾ ਕੁਝ।
ਹਾਂ ਚੱਲ ਠੀਕ ਆ, ਵਾਲ ਨਾ ਖਰਾਬ ਕਰੀ। ਲੈ ਗਾਈਜ਼
ਤੇ ਮੈਨੂੰ ਬਲਾਈਂਡ ਫੋਲਡ, ਹੁਣ ਆਪਾਂ ਚੱਲੇ ਆ।
ਬਈ ਹੌਲੀ ਚਲਾਈ, ਚੱਕਰ ਨਾ ਆਉਣ ਮੈਨੂੰ, ਠੀਕ ਆ ਨਾ, ਕਿਉਂਕਿ ਮੈਂ ਚੱਕਰ ਨਹੀਂ ਖਾਣੇ ਚਾਹੁੰਦਾ।
Let's go.
ਕੁੜੀ ਲਾਹੌਰ ਚਿੱਲ ਮਾਰਦੀ। ਸਿਮਰ ਦੇਖ ਤਾਂ ਨਹੀਂ ਨਾ ਰਿਹਾ ਤੁਹਾਨੂੰ?
ਜਮਾ ਹੀ ਨਹੀਂ। ਬਾਹਰ ਆਰਾਮ ਨਾਲ ਜਾਈ ਜਿੱਥੇ ਵੀ ਜਾਣਾ। ਆਸਟ੍ਰੇਲੀਆ ਬੈਠਾ ਮੁੰਡਾ ਰੋਵੇ, ਕੁੜੀ ਚਿੱਲ ਮਾਰਦੀ। ਆਹਾ, ਨੀਂਦ ਆਉਣ ਲੱਗ ਗਈ ਆ।
ਸਿਮਰ ਸੁੱਤੇ ਪਏ ਆ। ਸਿਮਰ ਬਹੁਤ ਦੂਰ ਪਿਆ ਜੇ, ਆਪਣੀ ਕਾਫੀ ਡਰਾਈਵ ਹੈ ਜੇ।
ਐਵੇਂ ਐਵੇਂ ਹੋ ਹੀ ਨਹੀਂ ਸਕਦੀ।
ਸੱਚੀ ਨਹੀਂ, ਬਹੁਤ ਡਰਾਈਵ ਪਈ ਹੈ ਜੇ ਆਪਣੀ।
ਆ ਜਾ,
ਨਹੀਂ, ਬਹੁਤ ਡਰਾਈਵ ਹੈ ਜੇ।
ਨੀਂਦ ਆਉਣ ਲੱਗ ਗਈ।
Is it? ਨਹੀਂ ਨਹੀਂ, ਸੋ ਜਾਓ ਸੋ ਜਾਓ, ਕੋਈ ਗੱਲ ਨਹੀਂ, ਬਹੁਤ ਦੂਰ ਹੈ ਜੇ।
ਤਾਂ ਨਹੀਂ ਭੈੜੀਆਂ ਉਂਝ ਤਾਂ ਗੱਲਾਂ
ਦੁੱਧੂ ਉਠੋ, ਪਹੁੰਚ ਗਏ।
ਹਾਂ ਪਹੁੰਚ ਗਏ, ਪੱਕੀ ਗੱਲ ਆ।
Yes.
One
Two, three. You like it? Good.
okay, nice nice. ਲੱਗ ਗਿਆ ਪਤਾ ਮੈਨੂੰ ਕਿੱਥੇ ਆ ਗਿਆ ਆਪਾਂ।
ਲੈ ਲਾ ਦਾ।
ਗਾਇਜ਼, ਇਹ ਹੈਗਾ ਵਾ ਇੱਥੋਂ ਦਾ ਪੰਜ ਸਟਾਰ ਹੋਟਲ, ਪਰਥ ਦਾ ਪੰਜ ਸਟਾਰ ਹੋਟਲ ਆ। ਇਹ ਵਾਲਾ ਜਿਹੜਾ ਹੋਟਲ ਆ, ਇਹ ਹੈਗਾ ਵਾ ਜਿੱਥੇ ਆਪਣਾ ਜਦੋਂ ਵੀ ਆਪਣੇ ਕੋਈ ਇੰਡੀਆ ਦੀ ਟੀਮ, ਕ੍ਰਿਕਟ ਟੀਮ ਆਉਂਦੀ ਹੈ ਨਾ, ਜਿਵੇਂ ਵਿਰਾਟ ਕੋਹਲੀ ਜਾਂ ਆਪਣੇ ਰੋਹਿਤ ਸ਼ਰਮਾ, ਜਦੋਂ ਇੱਥੇ ਸਟੇ ਕਰਦੇ ਆ ਤਾਂ ਆਹ ਹੋਟਲ ਆ ਜਿੱਥੇ ਆ ਕੇ ਸਾਰੇ ਸੈਲੀਬ੍ਰਿਟੀ ਸਟੇ ਕਰਦੇ ਆ। ਇਹ ਹੈਗਾ ਪੰਜ ਸਟਾਰ ਹੋਟਲ। ਆਪਾਂ ਅੱਛਾ, ਇਹਦਾ ਮਤਲਬ ਆਪਾਂ ਨਾਈਟ ਸਪੈਂਡ ਕਰ ਰਹੇ ਆ ਪੰਜ ਸਟਾਰ ਹੋਟਲ ਦੇ ਵਿੱਚ। ਅੱਜ ਪਹੁੰਚ ਤਾਂ ਗਏ ਹੁਣ।
Yeah.
ਸਰਪ੍ਰਾਈਜ਼ ਦਾ ਮਤਲਬ ਉੱਦਾਂ ਤਾਂ ਚਲੋ ਪਤਾ ਲੱਗ ਗਿਆ ਹੁਣ ਆਪਾਂ ਨੂੰ ਇੱਥੇ ਪਹੁੰਚ ਗਏ ਆਪਾਂ, ਤੇ ਹੁਣ ਕਿਹੋ ਜਿਹਾ ਹੋਟਲ ਆ ਇਹ ਹੁਣ ਅੰਦਰ ਜਾ ਕੇ ਪਤਾ ਲੱਗੂਗਾ ਕਿਵੇਂ ਦਾ ਹੋਟਲ। ਆਪਾਂ ਵੀ ਪਹਿਲੀ ਵਾਰੀ ਆਏ ਇੱਥੇ, ਮੈਂ ਪਹਿਲਾਂ ਨਹੀਂ ਆਪਾਂ ਕਦੇ ਰੁਕੇ ਇੱਥੇ। ਚਲੀਏ ਫਿਰ ਅੰਦਰ।
Yo.
ਹੁਣ ਗੱਡੀ ਕਿੱਥੇ ਲੱਗਣੀ ਆ?
ਚਲੋ ਉੱਥੇ ਗੱਡੀ, ਹਾਂ, ਵੈਲੇ ਪਾਰਕਿੰਗ, ਬਸ ਇੱਥੇ ਫੜਾ ਦੇਣੀ, ਆਪੇ ਲੈ ਜਾਣੀ।
ਗੱਡੀ ਕਿੱਥੇ ਲੱਗਣੀ? ਵੈਲੇ ਪਾਰਕਿੰਗ ਆ। ਅੱਛਾ, ਵੈਲੇ ਪਾਰਕਿੰਗ ਲਿੱਤੀ ਹੋਈ ਆ, ਗੱਡੀ ਦੀ ਚਾਬੀ ਦੇ ਦੇਣੀ ਆਪਾਂ ਬਸ।
Um, we have a, a stay here.
ਲੈ ਗਾਇਜ਼, ਓ ਹੋ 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 ਹੋ, ਬਹੁਤ ਜ਼ਿਆਦਾ ਹਵਾ ਚੱਲਦੀ ਪਈ ਆ। ਹੂੰ ਹਵਾ ਕਿੰਨੀ ਚੱਲਦੀ ਪਈ ਆ। ਨਰਦੀਪ ਗਈ ਆ ਚੈੱਕ ਇਨ ਕਰਨ ਦੇ ਲਈ ਤੇ ਆਪਾਂ ਬਹਿ ਗਏ ਆ ਹੋਟਲ ਦੀ ਲੌਬੀ ਦੇ ਵਿੱਚ, ਤੇ ਲੌਬੀ ਹੈਗੀ ਆ ਘੈਂਟ। ਬਾਕੀ ਆਪਾਂ ਉੱਤੇ ਚੱਲਦੇ ਆ ਰੂਮ ਦੇ ਵਿੱਚ, ਬਾਕੀ ਹੋਟਲ ਵੇਖਾਂਗੇ ਕੀ ਹਿਸਾਬ ਕਿਤਾਬ ਆ। ਮੈਨੂੰ ਇੰਨਾ ਤਾਂ ਪਤਾ ਵਾ ਇਹਨੇ ਡਿਨਰ ਪਲਾਨ ਕੀਤਾ ਹੋਇਆ ਵਾ ਇੱਥੇ, ਡਿਨਰ ਵੀ ਹੋਏਗਾ, ਹੋਰ ਵੀ ਪਲਾਨ ਹੋਏਗਾ, ਉਹ ਕੀ ਕੀ ਪਲਾਨ ਆ ਉਹ ਨਹੀਂ ਪਤਾ। ਆਹ ਲੌਬੀ ਇੱਥੋਂ ਦੀ।
ਠੀਕ ਹੈ, ਤੇ ਇਹ ਤੋਂ ਬਾਅਦ ਚੱਲਦੇ ਆਪਾਂ ਨੈਕਸਟ। ਤੇ ਬਾਕੀ ਇੱਕ ਨਾ ਮੈਂ ਦੂਸਰਾ ਚੈਨਲ ਬਣਾਇਆ ਵਾ ਡਰੋਪ ਸ਼ਿਪਿੰਗ ਬਾਰੇ ਆ, ਮੈਂ ਕਰਦਾ ਡਰੋਪ ਸ਼ਿਪਿੰਗ ਆਸਟ੍ਰੇਲੀਆ ਦੇ ਵਿੱਚ। ਤੇ ਜਿਹੜਾ ਇਹ ਚੈਨਲ ਹੈ, ਇਹ ਆਪਣਾ ਚੈਨਲ ਹੈਗਾ ਆਸਟ੍ਰੇਲੀਆ ਦੀ ਲਾਈਫ ਬਾਰੇ। ਜਿਹੜਾ ਸੈਕਿੰਡ ਚੈਨਲ ਆ, ਉਹ ਆਪਣਾ ਹੈਗਾ ਡਰੋਪ ਸ਼ਿਪਿੰਗ ਬਾਰੇ। ਜੇਕਰ ਤੁਸੀਂ ਡਰੋਪ ਸ਼ਿਪਿੰਗ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਦੂਜੇ ਚੈਨਲ ਤੇ ਜਾਓ, ਉਹਦਾ ਨਾਮ ਆਪਾਂ ਰੱਖਿਆ ਵਾ ਔਜ਼ੀ ਡਰੋਪਸ਼ਿਪ ਗੁਰੂ। ਉਹ ਚੈਨਲ ਤੇ ਜਾਓ, ਤੁਹਾਨੂੰ ਉੱਥੇ ਮੈਂ ਡਰੋਪ ਸ਼ਿਪਿੰਗ ਸਿਖਾਊਂਗਾ ਕਿ ਆਪਾਂ ਡਰੋਪ ਸ਼ਿਪਿੰਗ ਕਿਵੇਂ ਕਰਦੇ ਹਾਂ, ਠੀਕ ਆ, ਤੇ ਪੈਸੇ ਆਪਾਂ ਘਰੇ ਬੈਠੇ ਕਿੱਦਾਂ ਬਣਾ ਸਕਦੇ ਆ ਆਪਾਂ ਪੈਸੇ।
For your birthday, he gave, <laughs> she gave me two free drinks at the K W R.
Okay.
So like one each drink free for the birthday gift.
ਅੱਛਾ, ਠੀਕ ਹੈ।
Yes.
ਆ ਨਾਲ ਪਤਾ ਨਹੀਂ ਕੀ ਚੱਕੀ ਫਿਰਦੀ ਹੈ।
<laughs>
ਮੈਂ ਤੈਨੂੰ ਪਤਾ ਇੱਥੇ ਵੇਖਿਆ ਸੀਗਾ ਆਪਣਾ ਰਾਹੁਲ ਡਰਾਈਵਰ ਨੂੰ, ਜਦੋਂ ਮੈਂ ਆਇਆ ਸੀਗਾ ਇੱਕ ਵਾਰੀ ਨਾ ਇੱਥੇ ਸਾਲ ਕਾ ਪਹਿਲਾਂ ਨਾ।
ਆ ਪੂਲ ਦੀ
ਅੱਛਾ ਪੂਲ, ਅੱਛਾ ਪੂਲ ਇੱਧਰ ਆ, ਓਕੇ ਪੂਲ। ਮੈਂ ਇੱਥੇ ਵੇਖਿਆ ਸੀਗਾ, ਲਿਫਟਾਂ ਦੇ ਵਿੱਚੋਂ ਆਇਆ ਸੀਗਾ ਰਾਹੁਲ ਡਰਾਵਿਡ ਤੇ ਆਪਣਾ ਅਰਸ਼ਦੀਪ ਸਿੰਘ, ਉਹ ਆ ਜਗ੍ਹਾ ਤੇ ਇੱਥੇ ਮੈਂ ਫੋਟੋ ਕਰਾਈ ਸੀ ਇੱਥੇ, ਮੈਨੂੰ ਯਾਦ ਆ। ਕਿੰਨਾ ਨੰਬਰ ਫਲੋਰ ਆ?
nine twenty.
ਅੰਦਰੋਂ ਤਾਂ ਹੋਟਲ ਵੀ ਉਹੋ ਜਿਹੀ ਆ ਕਿ ਬਾਕੀ ਕਮਰਾ ਵੇਖ ਕੇ ਪਤਾ ਲੱਗੂ ਕਮਰਾ ਕਿੱਦਾਂ ਦਾ। ਪਹਿਲੀ ਵਾਰੀ ਆਇਆ ਬਈ ਮੈਂ ਇੱਥੇ, ਅਜੇ ਤੱਕ ਨਹੀਂ ਆਇਆ ਇੱਥੇ, ਠੀਕ ਆ। ਕਮਰਾ ਵੇਖ ਕੇ ਪਤਾ ਲੱਗੂ ਕਮਰਾ ਕਿੱਦਾਂ ਦਾ, ਬਾਕੀ view ਆ ਵੇਖਾਂਗੇ ਸਾਰਾ।
Oh yeah, thank you.
Yeah, thank you. Oh.
That's you.
Oh, yes. Oh my God. <laughs>
I spent quite a few money here.
Oh.
<laughs>
Oh, ਵਾਹ।
You like it? Have me their expression.
Guys, ਆ ਦੇਖੋ, ਵਿਊ ਦੇਖੋ। ਔਰ ਇਹ ਆਪਣੀ ਸਾਰੀ ਪਰਥ ਦੀ ਸਿਟੀ, ਉਹ ਸਾਰੀ ਪਰਥ ਦੀ ਸਿਟੀ, ਪੂਲ ਵਗੈਰਾ। ਇਹੀ ਆਪਾਂ ਵੇਖਦੇ ਨੇ ਨਾ ਫੋਟੋਆਂ ਦੇ ਵਿੱਚ ਵੀ, ਹਨਾ, Pool view ਤੇ ਸਿਟੀ ਦਾ ਵਿਊ ਤੇ ਸਾਰਾ ਉਹ।
Yes. At the night time? Ah, ਪੂਰਾ awesome ਹੋਏਗਾ।
ਹਾਂ, ਨਾਈਟ ਟਾਈਮ ਪੂਰਾ ਜ਼ਬਰਦਸਤ ਵਿਊ ਹੋਊਗਾ। ਅੱਛਾ, ਇਹ ਹੁੰਦਾ ਫਾਈਵ ਸਟਾਰ ਹੋਟਲ ਦਾ ਰੂਮ ਹੈ। ਓ ਲੈ, ਇਦਾਂ ਦਾ ਹੁੰਦਾ ਰੂਮ ਹੈ ਨਾ ਫਾਈਵ ਸਟਾਰ ਹੋਟਲ ਦਾ।
Yeah.
ਅੱਛਾ, welcome Mrs Nardeep Kaur, ਠੀਕ ਹੈ।
Baby, <laughs> not your name.
ਹਾਂ, ਤੂੰ ਫਿਰ ਬੁਕਿੰਗ ਕਰਵਾਈ ਹੈ ਨਾ।
<laughs>
ਇੱਧਰ ਕੀ ਹੈ? ਇੱਧਰ ਹੈਗਾ ਬਾਰ ਹੈ ਇਹ ਛੋਟਾ ਜਿਹਾ। ਇੱਧਰ ਹੈਗਾ Bathroom.
Coffee machine.
ਅੱਛਾ, Bathroom ਇਦਾਂ ਦਾ ਹੈ।
Tub.
ਵਾਹ, ਬੜਾ ਜ਼ਬਰਦਸਤ ਹੈ ਬਾਥਰੂਮ We ਹੈ।
The shower. Yes.
ਆ ਕੀ ਹੈ? ਸ਼ਾਵਰ।
Yeah, baby.
ਇਹ ਵੀ ਛੋਟਾ ਹੈ ਕਿ ਵੱਡਾ? ਤੇ ਇੱਧਰ ਟਾਇਲਟ ਬਾਥਰੂਮ ਹੈ ਨਾ।
Yes. The tub ਹੈ।
ਓ ਠੀਕ ਹੈ।
ਇਹ ਕੀਤਾ spa room.
ਅੱਛਾ, ਸਪਾ ਰੂਮ ਕਿੱਦਾਂ?
So this is like spa.
ਹਾਂ ਹਾਂ, ਠੀਕ ਹੈ।
Yes. ਬਹੁਤ ਦਿਨ ਲੱਗੇ ਇਹਦੀ ਬੁਕਿੰਗ ਕਰਨ ਲਈ।
ਤੇ ਹੁਣ ਗਾਂਹ ਦਾ ਪਲਾਨ ਕੀ ਹੈ? ਇੱਥੇ ਤਾਂ ਆ ਗਏ ਆਪਾਂ। ਅੱਛਾ, ਆਹ ਕੀ ਹੈ? ਅੱਛਾ, ਬੜਾ ਸੋਹਣਾ ਬਣਾਇਆ ਨਾ।
ਸੇਫ ਹੈ। ਪ੍ਰੈਸ। Yeah.
ਹੂੰ, ਬਹੁਤ ਸੋਹਣਾ, ਬਹੁਤ ਆ ਰੂਮ ਗਾਇਜ਼, ਬਹੁਤ ਸੋਹਣਾ ਹੋਟਲ ਆ।
Nice.
ਮਤਲਬ ਹੋਟਲ ਨਹੀਂ, ਲਾਈਕ ਰੂਮ ਤਾਂ ਬਹੁਤ ਜ਼ਿਆਦਾ ਜ਼ਬਰਦਸਤ ਆ। ਲਾਈਕ ਪੂਰਾ ਨਾ ਵੱਡਾ ਸਾਈਜ਼ ਰੂਮ ਦਾ ਤੇ ਵਿਊ ਐਕਸਲੈਂਟ ਵਿਊ, ਐਕਸਲੈਂਟ ਵਿਊ, ਠੀਕ ਆ।
ਆ ਦੇਖੋ, ਹੈਲੋ ਸਿਮਰ, ਆਹ ਸਾਰੀਆਂ ਡਰਿੰਕਸ ਇਨਕਲੂਡਡ ਹੈ।
ਸਾਰੀ ਸਿਟੀ ਆ ਪਰਥ ਦੀ ਆਪਣੀ। ਕਿਆ? ਅੱਛਾ, ਡਰਿੰਕਸ ਇਨਕਲੂਡਡ ਹੁੰਦੀਆਂ ਵਿੱਚ ਹੈਂ? ਅੱਛਾ, ਇਹ ਇਨਕਲੂਡਡ ਹੁੰਦੀਆਂ ਵਿੱਚ।
ਹਮ
ਓਕੇ, is it? ਅੱਛਾ, ਆਈਸ ਉਈਸ ਹੈ, ਵੋਡਕਾ ਪਈ,
That's included.
Vodka ਪਈ।
That's included.
ਅੱਛਾ, ਇਹ ਵੀ ਇਨਕਲੂਡਡ ਆ drinks, ਠੀਕ ਆ।
That's included. This is also included.
ਹਾਂ, Okay, O ਅੱਛਾ, wine ਰੱਖੀ ਹੈ, ਖਾਣ ਪੀਣ ਨੂੰ chips, Dark chocolate.
This is also included. So that's wine, dark chocolates.
ਕਿਆ ਬਾਤ ਆ। ਖਾਸਾ ਹੀ ਮਹਿੰਗਾ ਕੀਤਾ ਲੱਗਦਾ ਵਾ। ਆਪਾਂ ਨੂੰ ਪਤਾ ਨਹੀਂ, ਆਪਾਂ ਪੁੱਛਣਾ ਤਾਂ ਹੈ ਨਹੀਂ ਕਿੰਨੇ ਦਾ ਵਾ, ਇਹਨੇ ਪੈਸੇ ਦੇਣੇ ਆ, ਕਿੰਨੇ ਦਿੱਤੇ ਆ, ਆਪਾਂ ਨੂੰ ਇਹ ਵੀ ਨਹੀਂ ਪਤਾ। ਆਪਾਂ ਜਦੋਂ ਇਹਦਾ ਬਰਥਡੇ ਆਊਗਾ, ਆਪਾਂ ਕੋਈ ਸਰਪ੍ਰਾਈਜ਼ ਦੇ ਦਾਂਗੇ, ਇਕੁਅਲ ਹੋ ਜਾਊਗਾ ਕੰਮ ਨਾ। ਘੈਂਟ ਆ ਵਿਊ। ਉਹ ਵਿੱਚ ਲੱਗੇ ਪਏ ਨਹਾਉਣ ਜਵਾਕ ਜਵੂਕ ਕਿ ਅਡਲਟ ਹੈ ਪਤਾ ਨਹੀਂ, ਨਹਾਉਂਦੇ ਪਏ ਆ। ਹੁਣ ਆਪਾਂ ਚੱਲਦੇ ਆ ਥੱਲੇ। ਥੱਲੇ ਜਾ ਕੇ ਆਪਾਂ ਹੁਣ ਥੱਲੇ ਦਾ ਸਾਰਾ ਵੇਖਦੇ ਆ ਕੀ ਹਿਸਾਬ ਕਿਤਾਬ ਆ, ਅੰਦਰੋਂ ਹੋਟਲ ਕਿੱਦਾਂ ਦਾ ਵਾ। ਤਾਂ ਗਾਇਜ਼, ਆ ਗਏ ਆਪਾਂ ਥੱਲੇ। ਹੁਣ ਆਪਾਂ ਜਾ ਰਹੇ ਆ ਇੱਕ ਲਾਈਕ ਵੈਸੇ ਹੀ ਕੰਪਲੀਮੈਂਟਰੀ ਡਰਿੰਕਸ ਸੀਗੀਆਂ ਆਪਣੀਆਂ, ਉੱਧਰ ਜਾ ਰਹੇ ਆ। ਤੇ ਬਾਕੀ ਤੂੰ ਦੱਸ ਦੇ ਥੋੜਾ ਥੋੜਾ ਹੋਰ ਕੀ, ਇਹ ਸਰਪ੍ਰਾਈਜ਼ ਹੀ ਦੇਂਗੀ ਸਾਰਾ ਕੁਝ, ਸਾਰਾ ਕੁਝ ਸਰਪ੍ਰਾਈਜ਼, ਸਾਰਾ ਕੁਝ ਲਗਜ਼ਰੀ ਕੀਤਾ ਇਹਨੇ, ਚੰਗੇ ਪੈਸੇ ਲਾਏ ਲੱਗਦੇ।
Surprise everything.
ਓਕੇ, ਅੱਛਾ, ਆਹ ਬਾਰ ਆ ਇੱਧਰ ਹੈ। ਇਹ ਹੈਗਾ ਇੱਥੇ ਬਾਰ ਕੋਈ ਜ਼ਬਰਦਸਤ।
T W R.
ਕਿਹੜਾ?
T W R.
ਅੱਛਾ, ਟੀ ਡਬਲਯੂ ਆਰ ਬਾਰ ਆ ਇੱਥੇ। ਇੱਥੇ ਆਪਣੇ ਕੋਲੇ ਕਾਰਡ ਹੈਗੇ ਆ, ਦੇਖਦੇ ਆ ਆਪਾਂ ਨੂੰ ਕੀ ਦਿੰਦੇ ਖਾਣ ਪੀਣ ਨੂੰ ਇੱਥੇ। ਕੰਪਲੀਮੈਂਟਰੀ ਆ ਇਹ, ਕੰਪਲੀਮੈਂਟਰੀ ਦਿੱਤਾ।
ਇਹ ਬਰਥਡੇ ਬਰਥਡੇ ਦੀ ਬਰਥਡੇ ਦਾ ਸੈਲੀਬ੍ਰੇਸ਼ਨ ਹੈ ਨਾ, ਤੇ ਬਰਥਡੇ ਦੇ ਵਿੱਚ ਇਹ ਡਰਿੰਕਸ ਦਿੰਦੇ ਆ compliment.
ਅੱਛਾ, ਉਹਦੇ ਕਰਕੇ। Okay okay
We got the sparkling wine here.
So wine.
Yep.
Yes, and white wine as well.
So it will cover in this one?
Oh,
Yes,
Okay.
so these wines are included?
and also the yes, and the tap beer.
Yeah, okay. ਫੁੱਲੇ ਦੇ ਕੇ ਗਏ। ਓ, ਸਨੈਕਸ ਦੇ ਤੌਰ ਤੇ ਪੌਪਕੌਰਨ। ਤਾਂ ਗਾਇਜ਼, ਆਪਾਂ ਥੋੜਾ ਜਿਹਾ ਐਕਸਪਲੋਰ ਕਰਦੇ ਪਏ ਆ ਹੋਟਲ ਨੂੰ, ਕਿੱਦਾਂ ਦਾ ਹੋਟਲ ਆ, ਕੀ ਕੀ ਹੈਗਾ ਇੱਥੇ। ਜਿਹੜਾ ਪਿੱਛੇ ਆਪਣੇ ਹੈਗਾ ਸੀ ਨਾ ਪੂਲ, ਪੂਲ ਇਸ ਵਕਤ ਬੰਦ ਆ। ਉਹ ਕਹਿੰਦੇ ਡਾਰਕ ਦੇ ਵਿੱਚ ਆਪਾਂ ਨਹੀਂ ਜਾ ਸਕਦੇ, ਤੇ ਉਹਦੇ ਅੰਦਰ ਜਾਣ ਲਈ ਵੀ ਨਾ ਕਾਰਡ ਚਾਹੀਦਾ ਵਾ, ਤੇ ਕਾਰਡ ਆਪਣੇ ਕੋਲ ਹੈਗਾ। ਆਪਣੇ ਲਈ ਗੇਟ ਓਪਨ ਹੋ ਰਿਹਾ ਸੀ ਪਰ ਉਹ ਬੰਦ ਸੀਗਾ, ਇਸ ਕਰਕੇ ਆਪਾਂ ਹੁਣ ਨਹੀਂ ਜਾ ਸਕਦੇ, ਆਪਾਂ ਜਾਵਾਂਗੇ ਸਵੇਰੇ। ਕਰਾਊਨ ਸਪਾ ਹੈ, ਆਹ ਦੇਖਦੇ ਹਾਂ ਇੱਥੇ ਕੀ ਹੈ। ਉਹ ਏ ਟੀ ਐਮ ਲੱਗਾ ਇੱਧਰ ਵੀ। ਇਹ ਤਾਂ ਐਂਟਰੀ ਅੰਦਰ ਹੋਊਗੀ ਪੇਡ।
Spa ਬੰਦ ਹੋ ਗਿਆ ਮੈਨੂੰ ਲੱਗਦਾ।
ਅੱਛਾ, ਜਿਮ ਆ ਹੈ। ਅੱਛਾ, ਜਿਮ ਦਾ ਐਕਸੈਸ ਹੈਗਾ ਇੱਥੇ।
ਕਰਾਉਣ ਦਾ ਜੀ
ਜਿਮ ਲਾਉਣਾ, ਜਿਮ।
ਹਾਂ, ਹਨਾ, ਪਾਰਕਿੰਗ ਹੈ।
ਆਦੇ ਤੇ ਕਾਊਂਟਰ ਫਰੈਸ਼ ਲੈ ਕੇ ਆਉਣ ਦੀ ਲੋੜ ਲੈ ਕੇ ਆਉਣ ਦੀ ਲੋੜ ਨਹੀਂ ਹੈ, ਸਾਰੇ ਟਾਵਲ ਵਗੈਰਾ।
ਠੀਕ ਹੈ, ਠੀਕ ਹੈ। ਹੈਂ, ਅੱਛਾ ਅੱਛਾ, ਜਿਹੜਾ ਆਪਣਾ ਕਰਾਊਨ ਦਾ ਆਪਣੇ ਕੋਲੇ ਉਹ ਹੈਗਾ ਨਾ ਐਕਸੈਸ ਹੈ ਜਿਹੜਾ ਕਾਰਡ ਦਾ, ਤੇ ਉਹਦੇ ਵਿੱਚ ਜਿਮ ਵੀ ਹੈਗਾ ਵਾ, ਤੇ ਜਿਮ ਲਾਉਣਾ ਹੁੰਦਾ ਤਾਂ ਆਪਾਂ ਲਾ ਸਕਦੇ ਸੀਗੇ। ਫਿਲਹਾਲ ਆਹ ਕੱਪੜਿਆਂ 'ਚ ਜਿਮ ਤਾਂ ਨਹੀਂ ਲੱਗਣਾ। ਤੁਹਾਨੂੰ ਆਸਟ੍ਰੇਲੀਆ ਦੇ ਜਿਮ ਦਿਖਾਵਾਂਗੇ ਬਾਹਰ ਜਾ ਕੇ।
ਇੰਨੀ ਇੰਨੀ ਮੁਸ਼ਕਲ ਹੋਈ ਨਾ ਚੂਜ਼ ਕਰਨ ਚ।
ਅੱਛਾ, ਇਦਾਂ ਵੀ ਹੁੰਦਾ ਕਿ ਕਿਹੜਾ ਲੈਣਾ ਕਿੱਥੇ?
ਯੈਸ,
ਹੈਂ, ਉਹ ਵਿੱਚ ਹੋਣਗੇ ਨਾ ਕਰਾਊਨ ਦੇ।
ਹਾਂ, ਸਾਰੇ ਕਰਾਊਨ ਚ ਹੈ।
ਓਕੇ, ਵੇਖ ਬੇਬੀ, ਇਦਾਂ ਦਾ ਝੂਮਰ ਵੈਸੇ ਨਾ ਆਪਾਂ ਘਰੇ ਲੱਗਾ ਹੋਵੇ ਨਾ ਯਾਰ, ਕਿੱਡਾ ਸੋਹਣਾ ਨਾ ਯਾਰ, ਆਪਣਾ ਡਰਾਇੰਗ ਰੂਮ 'ਚ।
ਲਾਈਕ ਪਰ renovation, we need renovation first.
ਨਹੀਂ ਨਹੀਂ, ਛੱਤ ਦੇ ਉੱਤੇ ਤਾਂ ਰੈਨੋਵੇਸ਼ਨ ਕਾਹਦੀ ਇਹਦੇ 'ਚ? ਇੱਧਰ ਗਾਇਸ ਕਸੀਨੋ, ਓਕੇ, ਡਾਇਰੈਕਟਰੀ, ਠੀਕ ਆ, ਵੇ ਟੂ ਕਸੀਨੋ। ਇਹ ਅੱਛਾ ਸ਼ਾਪ ਸ਼ਾਪਸ ਹੈ ਇਹ।
ਹਾਂ,
ਓ ਅੱਛਾ, ਸ਼ਾਪਸ ਨੇ।
ਜਵੈਲਰੀ ਹੀ ਹੈ ਮੋਸਟਲੀ।
ਹਾਂ, ਓਕੇ, ਹਾਂ, ਸ਼ਾਪਸ ਨੇ। ਲੈ ਗਾਇਸ, ਹੁਣ ਆਪਾਂ ਚੱਲਦੇ ਆਂ ਰੈਸਟੋਰੈਂਟ ਦੇ ਵਿੱਚ।
ਆਪਾਂ ਇੰਡੀਅਨ ਕ੍ਰਿਕਟ
ਰੈਸਟੋਰੈਂਟ ਦੀ ਆਪਣੀ ਬੁਕਿੰਗ ਆ ਅਰਾਊਂਡ ਸਾਢੇ ਸੱਤ ਵਜੇ ਦੀ, ਸਵਾ ਸੱਤ ਦੀ, ਤੇ ਹੁਣ ਆਪਾਂ ਚੱਲਦੇ ਹਾਂ ਉੱਧਰ।
ਸਵਾ ਸੱਤ ਚ ਆ।
ਇਹ ਐਟਰੀਅਮ ਹੈ ਇਹ?
ਨਾ ਨਾ, ਇਹ ਕਾਮਨ ਏਰੀਆ ਹੈ, ਇੱਥੇ ਨੋਬੋ ਹੈ।
ਅੱਛਾ, ਇਹ ਕਾਮਨ ਏਰੀਆ, ਇੱਥੇ ਕੋਈ ਵੀ ਬਹਿ ਸਕਦਾ। ਓਕੇ ਓਕੇ,
ਨਹੀਂ, ਇਹ ਬਿਲੋਂਗ ਕਰਦਾ ਹੈ ਕਿਸੇ ਰੈਸਟੋਰੈਂਟ ਨੂੰ।
ਹਾਂ, ਨਹੀਂ ਹੈ ਤਾਂ ਰੈਸਟੋਰੈਂਟ ਹੀ ਹੈ।
ਹਾਂ,
ਇੱਥੇ ਮੈਂ ਆਇਆ ਇੱਕ ਵਾਰੀ, ਵੇਖਿਆ ਬਾਹਰ ਇੱਥੇ, ਪਤਾ ਨਹੀਂ ਮੈਂ ਕੀ ਕਰਨ ਆਇਆ ਸੀ।
ਕ੍ਰਿਸਮਸ ਚ ਆਇਆ ਮੈਨੂੰ ਲੱਗਦਾ ਆਪਾਂ।
ਮੈਂ ਇੱਕ ਵਾਰੀ ਆਇਆ ਸੀ ਇੱਥੇ। ਵਾਓ, ਅੱਛਾ, ਇੱਥੇ ਇੱਥੇ ਹਾਂ, ਘੈਂਟ ਆ ਪੂਰਾ।
ਹੈ ਨਾ ਵਾਈਬ।
ਨਾਈਸ।
ਉਹ ਕਰਾਊਨ ਮੈਟਰੋਪੋਲ ਹੈ।
ਆ ਕੀ ਆ? ਬਿਊਟੀ ਬੀਸਟ ਹੈ, ਬੜਾ ਘੈਂਟ ਆ। ਰੈਸਟੋਰੈਂਟ ਹੀ ਆ, ਮਤਲਬ ਕਿ ਖਾਣ ਪੀਣ ਦੇ ਬਣਿਆ ਇੱਥੇ। ਆ ਬੈਠੇ ਇੱਧਰ ਵੀ। ਆਹ ਤਾਂ ਗਾਇਸ ਬੜੀ ਸੋਹਣੀ ਚੀਜ਼ ਹੈ, ਬੜਾ ਘੈਂਟ ਆ ਅੰਦਰੋਂ। ਲਓ ਗਾਇਸ, ਆਪਣਾ ਹੋ ਗਿਆ ਟੇਬਲ, ਆਲਰੇਡੀ ਬੁੱਕ ਸੀਗਾ ਟੇਬਲ ਤਾਂ। ਉਹ ਲਿਫਟ ਜਾਂਦੀ ਵੀ ਇਹ ਇਹ ਆ ਜਾਂਦੀ। ਇਹ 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 ਨਾ ਮੈਂ ਬਹੁਤ ਘੱਟ ਵੇਖੀਆਂ ਪਤਾ ਨਰਦੀਪ, ਜਿਹੜੀਆਂ ਇਦਾਂ ਵਾਲੀਆਂ ਵੇਖਦੀਆਂ ਵਾ, ਜਿਹੜੀਆਂ ਲਾਈਵ ਵੇਖਦੀਆਂ ਹਨਾ।
ਅੱਛਾ, ਆਪਾਂ ਚੱਲ ਜਾਂਦੇ ਅੱਜ।
ਨਹੀਂ, ਨਾਰਮਲ ਆਪਾਂ ਵੇਖਦੇ ਨੇ ਨਾ ਫਿਲਮਾਂ 'ਚ ਵੇਖਦੇ ਨੇ, ਲਿਫਟ ਆਉਂਦੀ ਹੁੰਦੀ ਆ, ਉਹ ਲਈ ਆ।
ਉਹ ਦਿੱਤਾ ਹੈ।
ਆਪਾਂ ਹੁਣ ਜਿੱਥੇ ਆ ਨਾ ਬੁਕਿੰਗ ਆਪਣੀ ਇੱਥੇ ਹੈਗੀ ਆ ਬਫੇ ਬਫੇ ਕਾਈਂਡ ਆਫ ਕੀ ਆਪਣਾ, ਉੱਥੇ ਸਟਾਲਾਂ ਲੱਗੀਆਂ ਹੋਈਆਂ, ਉੱਥੇ ਜਾਵਾਂਗੇ ਆਪਦੇ ਹਿਸਾਬ ਨਾਲ ਜੋ ਜੋ ਖਾਣਾ ਆਪਾਂ।
ਅੱਛਾ, ਆਜੋ ਆਜੋ।
ਆਜੋ ਆਜੋ, ਦੇਖੀਏ ਕੀ ਕੁਝ ਖਾਣ ਨੂੰ ਹੈਗਾ। ਲੈ ਗਾਈਜ਼, ਇਦਾਂ ਆਪਾਂ ਨੂੰ ਮਿਲੂਗਾ ਸਾਰਾ ਕੁਝ ਖਾਣ ਨੂੰ। ਠੀਕ ਆ, ਪਲੇਟ ਲੈ, ਓ ਹੋ ਹੋ ਹੋ, ਗਰਮਾ ਗਰਮ ਪਲੇਟ।
ਲਓ ਬੇਬੀ।
ਤੇ ਚੱਲ ਰੱਖ ਫਿਰ, ਕਿੱਧਰੋਂ ਸ਼ੁਰੂ ਕਰਨਾ
ਗਾਰਲਿਕ ਦਾ ਪਤਾ ਨਹੀਂ, ਵੇਖ ਲਾ।
ਹੈਂ? ਆਜਾ ਵੇਖ ਲਈਏ ਥੋੜਾ ਜਿਹਾ ਕਿੱਧਰੋਂ ਸ਼ੁਰੂ ਕਰਨਾ, ਫਿਰ ਉਸ ਹਿਸਾਬ ਨਾਲ ਕਰਦੇ ਆ। ਆ ਇਹ ਤਾਂ ਬਹੁਤ ਕੁਝ ਮਿਲਣਾ ਗਾਈਸ ਤੁਹਾਨੂੰ। ਆਹ ਦੇਖੋ ਕ੍ਰੈਬ,
ਇਹ ਉਹ
ਹਾਂ, ਕਰੈਬ ਪਏ ਆ ਤਾਂ ਕੁੱਕ ਕਰਕੇ ਦੇਣਗੇ ਕਿ ਨਹੀਂ? ਅੱਛਾ, ਆਹ ਪਾਪੜ ਪਏ ਆਹ ਪਏ ਆਪਣੇ ਵਾਲੇ ਪਾਪੜ ਜਿਹੜੇ ਆਪਣੇ ਹੁੰਦੇ ਆ ਤਲੇ ਵਾਲੇ ਪਾਪੜ। ਚੱਲ ਦੇ ਦੇਊਗਾ, ਖਾ ਕੇ ਤਾਂ ਵੇਖੀਏ।
ਫਾਈਵ ਸਟਾਰ ਨੇ।
ਆਹ ਗਾਈਸ, ਜਿਹੜੇ ਰੇੜੀ ਤੇ ਨਹੀਂ ਮਿਲਦੇ ਹੁੰਦੇ ਆਪਣੇ, ਉਹ ਲਿਆ। ਭੁੱਖ ਬਹੁਤ ਲੱਗੀ ਹੋਈ ਆ।
ਆ ਖਾਣਾ।
ਪਾਪੜ ਉਹੀ ਆ ਜਿਹੜੇ ਸੇਮ ਆਪਣੇ ਹੁੰਦੇ ਆ।
ਤੇ ਆਫ ਕੋਰਸ ਸੇਮ ਹੀ ਹੋਣੇ ਆ।
ਬੀਬੀ, ਤੂੰ ਵੇਖ ਆਪਦੇ ਹਿਸਾਬ ਨਾਲ।
ਖਾਣਾ ਰਾਈਸ।
ਅੱਛਾ, ਆਹ ਪਿਆ ਨਾ।
ਇਹ ਵੈਜ ਹੀ ਆ।
ਓਕੇ, ਮੈਂ ਕਹਿੰਦਾ ਪਹਿਲਾਂ ਸਨੈਕਸ ਜੇ ਖਾ ਲਈਏ ਯਾਰ, ਢਿੱਡ ਭਰ ਜੂਗਾ ਨਹੀਂ ਤਾਂ ਇਹ ਚੀਜ਼ਾਂ ਨਾਲ।
ਚਲ। ਹਾਂ ਹਨਾ।
ਇਹ ਤਾਂ ਹੋ ਗਿਆ ਨਾ, ਇਹ ਤਾਂ ਉਹ ਹੋ ਗਿਆ ਜਿਵੇਂ ਹਨਾ।
ਹਾਂ, ਡਿਨਰ।
ਸੁਸ਼ੀ ਐਗ ਪੜ੍ਹੀ ਚੱਲ, ਹੋਵੇ ਲਿਖਿਆ, ਇਹ ਤੇ ਲਿਖਿਆ ਸੈਲਮਨ। ਹਾਂ, ਇਹ ਫਿਸ਼ ਵਾਲੀ ਆ।
ਮੈਂ ਤਾਂ ਖਾ ਲੈਣੀ ਆ। ਹਾਂ, ਆ ਖਾ ਸਕਦਾ ਸਿਮਰ, ਖਾਣਾ।
ਹਾਂ, ਅੱਛਾ, ਨੂਡਲਸ ਆ ਗਏ ਗਾਇਜ਼, ਸੈਲਡ ਆ ਗਿਆ। ਹਾਂ, ਇਹ ਲੈ ਲੈਣੇ। ਅੱਛਾ, ਸੈਲਡ ਆ ਗਿਆ। ਹਾਂ, ਇਹ ਲੈ ਆ। ਮੈਂ ਤੈਨੂੰ ਕਹਿਣਾ ਪਹਿਲਾਂ ਲਾਈਟ ਫੂਡ ਖਾਈਏ ਆਪਾਂ।
ਹਾਂ, ਸਾਰਾ ਕੁਝ ਟਰਾਈ ਕਰਕੇ ਆਣਾ।
ਹਾਂ, ਲਾਈਟ ਫੂਡ ਆ ਰੱਖ, ਆ ਰੱਖ ਥੋੜਾ ਜਿਹਾ।
ਤੇ ਉਹ ਵੀ ਆਹ ਵਾਲਾ। ਹਾਂ, ਚਲ ਆ ਰੱਖ ਲਾ।
ਹਾਂ, ਸਬਜ਼ੀਆਂ ਰੱਖ। ਗਾਇਜ਼, ਮੈਂ ਤਾਂ ਹੈਗਾ ਵੈਜੀਟੇਰੀਅਨ, ਇਸ ਕਰਕੇ ਆਪਾਂ ਲੱਭਦੇ ਪਏ ਵੈਜੀਟੇਰੀਅਨ ਫੂਡ, ਤੇ ਵੈਜੀਟੇਰੀਅਨ ਦੇ ਵਿੱਚ ਆਪਾਂ ਨੂੰ ਹਾਲੇ ਤੱਕ ਤਾਂ ਆਹ ਚੀਜ਼ਾਂ ਮਿਲ ਗਈਆਂ ਵਾ। ਆਪਾਂ ਸਾਰਾ ਹੌਲੀ ਹੌਲੀ ਕਰਦੇ ਹਾਂ ਡਿਸਕਵਰ, ਕਿਉਂਕਿ ਆਪਾਂ ਖਾਣਾ ਆਪਾਂ ਉਸ ਹਿਸਾਬ ਨਾਲ ਲੱਗੀ ਆਪਣੇ ਪੈਸੇ ਵੀ ਪੂਰੇ ਹੋ ਜਾਣ। ਪੈਸੇ ਬਹੁਤ ਲੱਗੇ ਇੱਥੇ।
ਪੈਸੇ ਤਾਂ ਸਾਨੂੰ ਨਾ।
ਪੰਪਕਿਨ ਹੈ। ਅੱਛਾ, ਆਹ ਹੋ ਗਿਆ ਪੰਪਕਿਨ, ਇੱਕ ਰੱਖ ਦੇ ਵਾ ਬਹੁਤ। ਅੱਛਾ, ਵੈਜੀਟੇਬਲ ਡੰਪਲਿੰਗ ਆ ਤਾਂ ਵੈਜੀਟੇਰੀਅਨ ਡੰਪਲਿੰਗ ਇੱਕ ਰੱਖ ਦੇ, ਇੱਕ ਰੱਖ ਦੇ ਬਾ ਬਹੁਤ।
ਆ
ਮੈਂ ਵੀ ਕਰੋ ਫਿਰ ਟਰਾਈ। ਅੱਛਾ, ਪਾਪੜ ਉਹ ਕਿੱਧਰ ਗਿਆ ਤੇਰਾ ਗੋ- ਗੋਲੂ? ਉਹ ਖਾ ਗਈ ਉਹ ਦੂਜਾ ਪਾਪੜ।
ਕਿਹੜਾ ਗੋਲੂ? ਉਹ ਖਾ ਗਈ ਮੈਂ।
ਲਓ ਗਾਇਜ਼, ਕਰਦੇ ਆ ਆਪਾਂ ਟਰਾਈ। ਪੀਜ਼ੇ ਦੀ ਸਲਾਈਸ ਤੋਂ ਕਰਦੇ ਆ ਪਹਿਲਾਂ ਟਰਾਈ। ਖਾਵਾਂਗੇ, ਭੁੱਖ ਬਹੁਤ ਲੱਗੀ ਹੈ।
ਟੇਸਟੀ ਆ।
ਹੌਲੀ ਹੌਲੀ ਕਰਕੇ ਆਪਾਂ ਸਾਰਾ ਕੁਝ ਟਰਾਈ ਕਰਦੇ ਆ। ਇਸ ਕਰਕੇ ਮੈਂ ਤਾਂ ਹਲਕਾ ਜਿਹਾ ਲੈ ਕੇ ਆਇਆ, ਬਾਹਲਾ ਨਹੀਂ ਲੈ ਕੇ ਆਇਆ। ਨਦੀਪ ਦਾ ਵਾਹਵਾ ਬਾਹਲਾ ਹੀ ਆ। ਹੁਣ ਆਪਾਂ ਕਰਦੇ ਅਗਲੀ ਝੁੱਟੀ ਲਾਉਂਦੇ ਆ। ਹੁਣ ਆਹ ਕੀ ਆ? ਗਾਰਲਿਕ ਬ੍ਰੈਡ ਆ ਨਾ। ਆਹ ਕੀ ਆ? Olive oil toasted grilled Mexican bean rice. ਆਹ ਰੱਖ ਦੇ ਚੱਲ ਥੋੜੇ ਜਿਹੇ।
ਆ
ਹਾਂ, ਬਰਥਡੇ ਮੇਰਾ। ਲੈ, ਤੂੰ ਤਾਂ ਮੋਮਬੱਤੀ ਬੁਝਾਤੀ, ਆਪ ਹੀ ਫੂਕ ਮਾਰਤੀ ਆ।
ਸੌਰੀ ਸੌਰੀ।
ਆਪਣੀ ਬਈ ਤੀਜੀ ਝੁੱਟੀ, ਤੀਜੀ ਝੁੱਟੀ ਦਾ ਆਪਾਂ ਲੈ ਕੇ ਆਏ ਥੋੜੇ ਜਿਹੇ ਫਰੂਟ।
Happy birthday. ਆ ਆ
ਆਪਾਂ ਆ ਗਏ ਆਪਦੇ ਹੋਟਲ ਦੇ ਵਿੱਚ। ਇਹ ਕਹਿੰਦੀ ਡਿਨਰ ਆ, ਡਿਨਰ ਡੁਨਰ ਕੋਈ ਨਹੀਂ, ਮੈਨੂੰ ਤਾਂ ਭੁੱਖ ਲੱਗੀ ਹਲੇ ਵੀ ਪੂਰੀ। ਹਾਂ, ਹਾਏ, ਅਸੀਂ ਹੁਣ ਨਾ ਜਾ ਕੇ ਆਏ ਕਸੀਨੋ ਦੇ ਵਿੱਚ ਜਾ ਕੇ ਆਏ ਆ। ਜਿਹੜਾ ਕਸੀਨੋ ਇੱਥੋਂ ਦਾ, ਕਸੀਨੋ ਦੇ ਵਿੱਚ ਕੈਮਰਾ ਅਲਾਊਡ ਨਹੀਂ ਸੀਗਾ, ਇਸ ਕਰਕੇ ਆਪਾਂ ਉੱਥੇ ਵੀਡੀਓ ਨਹੀਂ ਬਣਾ ਸਕਦੇ ਸੀ, ਪਰ ਅਸੀਂ ਉੱਧਰੋਂ ਆਏ ਆ ਹੁਣ। ਤੇ ਫਿਲਹਾਲ ਹੁਣ ਨਾ ਰਾਤ ਹੋ ਗਈ ਆ, ਸ਼ਾਮ ਦਾ ਟਾਈਮ ਆ, ਤੇ ਸ਼ਾਮ ਦੇ ਟਾਈਮ ਨਾ ਵਿਊ ਥੋੜਾ ਜਿਹਾ ਚੇਂਜ ਹੋ ਜਾਂਦਾ ਇੱਥੇ ਬਾਹਰਲਾ। ਵੈਸੇ ਮੇਰਾ ਜਿਹੜਾ ਜਨਮ ਦਿਨ ਆ, ਜਨਮ ਦਿਨ ਹੈਗਾ ਵਾ ਅੱਜ ਰਾਤ ਨੂੰ ਬਾਰਾਂ ਵਜੇ, ਤੇ ਰਾਤੀ ਇਹਨੇ ਕੇਕ ਕੂਕ ਕੱਟਣਾ, ਤੇ ਆਪਾਂ ਹੁਣ ਉਦੋਂ ਲਾਈਵ ਹੋਵਾਂਗੇ ਸਿੱਧਾ ਗਿਆਰਾਂ ਬਾਰਾਂ ਵਜੇ, ਜਦੋਂ ਕੇਕ ਕੱਟਾਂਗੇ ਆਪਾਂ।
ਤੂੰ ਮੈਨੂੰ ਦੱਸਿਆ ਵਾ, ਮੈਨੂੰ ਪਤਾ ਵਾ ਕੇਕ ਕੱਟਣਾ ਵਾ, ਇਦਾਂ ਤਾਂ ਨਹੀਂ ਮੈਨੂੰ। ਹੁਣ ਵਿਊ ਵਿਖਣ ਲੱਗ ਗਿਆ। ਅਸੀਂ ਲਾਈਟਾਂ ਲੂਟਾਂ ਬੰਦ ਕਰਤੀਆਂ ਵਾ ਕਮਰੇ ਦੀਆਂ, ਕਮਰੇ ਦੇ ਨਾ ਸਾਰੀਆਂ ਲਾਈਟਾਂ ਕਰਤੀਆਂ ਡਿਮ। ਹੁਣ ਵਿਊ ਵਿਖਣ ਲੱਗ ਗਿਆ ਬਾਹਰਲਾ। ਆਹ ਦੇਖੋ, ਆ ਉਹ ਇੱਕ ਪਰਲਾ ਬ੍ਰਿਜ, ਪੂਲ, ਉਹ ਇੱਕ ਉਹ ਐਲਿਜ਼ਾਬੈਥ ਕੋਏ ਜਿਹਨੂੰ ਕਹਿ ਦਿੰਦੇ ਆ। ਵੱਜਦੀ ਬਹੁਤ ਜ਼ੋਰ ਕੀ ਹੈ ਯਾਰ ਇਹ, ਹਨਾ? ਗਲਾਸ ਆਪਣੇ। Happy birthday to me, happy birthday to me.
Happy birthday to you.
Guys, time ਹੋ ਗਿਆ ਬਾਰਾਂ ਵੱਜ ਕੇ ਅਠਵੰਜਾ ਮਿੰਟ, ਦੋ ਮਿੰਟ ਰਹਿ ਗਏ ਆ ਤੇ ਨਰਦੀਪ ਕਰਦੀ ਪਈ ਆ ਕੇਕ ਦੀ ਪ੍ਰੈਪਰੇਸ਼ਨ, ਠੀਕ ਆ। ਇਹ ਸਰਪ੍ਰਾਈਜ਼ ਪਹਿਲਾਂ ਹੀ ਪਤਾ ਲੱਗ ਗਿਆ ਮੈਨੂੰ ਹਨਾ, ਕਿਉਂਕਿ ਹੁਣ ਕਮਰੇ ਦੇ ਵਿੱਚ ਆ ਤਾਂ ਪਤਾ ਲੱਗ ਹੀ ਜਾਊਗਾ। ਤੇ ਇਹ ਕੇਕ ਬਣਾਇਆ ਚਿੰਕੀ ਨੇ। ਚਿੰਕੀ ਹੈਗੀ ਬ੍ਰਦਰ ਦੀ ਵਾਈਫ। ਪਰਥ ਦੇ ਵਿੱਚ ਅਗਰ ਕੋਈ ਵੀ ਬੰਦਾ ਰਹਿੰਦਾ ਤਾਂ ਚਿੰਕੀ ਤੋਂ ਕੇਕ ਬਣਵਾਇਓ, ਪੂਰਾ ਘੈਂਟ ਕੇਕ ਬਣਾਉਂਦੀ ਆ, ਠੀਕ ਆ। ਉਹਨੂੰ ਕੇਕ ਕੂਕ ਦਾ ਵਾਹਵਾ ਆਉਂਦਾ ਤਜਰਬਾ ਹੈਗਾ। ਹੋ ਗਿਆ time?
Birthday! Yes, happy birthday to you.
Happy birthday to me. ਇਹ ਹੈਗਾ ਮੇਰਾ ਹੁਣ ਤੱਕ ਦਾ ਤੀਜਾ ਕੇਕ।
ਚੌਥਾ।
ਚੌਥਾ
ਮਫਿਨ ਵੀ ਕਟਾਏ ਨਾ ਮੈਂ।
ਇੱਕ ਆ, ਅੱਛਾ, ਦੋ ਰਾਤੀ ਕੱਟੇ, ਇੱਕ ਅੱਜ ਪਹਿਲਾਂ, ਤੇ ਹੁਣ ਇਹ ਹੋ ਗਿਆ ਚੌਥਾ ਕੇਕ ਆਪਣਾ।
Hip hip hooray! Happy birthday to you.
To me.
Happy birthday to you, baby.
Yes
Happy birthday.
yes. ਲਓ ਬਈ, ਕੇਕ ਕੱਟਣ ਲੱਗਿਆ ਆਪਾਂ। Cake ਕੱਟਣਾ ਆਪਾਂ ਚਮਚ ਦੇ ਨਾਲ, ਕਿਉਂਕਿ ਆਪਾਂ ਨੂੰ ਇੱਥੇ ਕਰਦ ਨਹੀਂ ਮੈਨੂੰ ਲੱਭੀ, ਆਪਾਂ ਚਮਚ ਦੇ ਨਾਲ ਹੀ ਕੱਟਦੇ ਆ।
<laughs> Yo, hip hip hooray.
ਟਨ ਟਨ A
<laughs> Not my birthday. ਬੇੜੀ ਨਾ
ਨਾਲ ਨਾ ਮੂੰਹ ਧੋਣਾ ਪੈਣਾ ਮੈਨੂੰ ਯਾਰ। ਆਹ
ਆ ਉਹ ਮੂੰਹ ਨਹੀਂ ਆ ਰਿਹਾ।
ਆਹ
Happy birthday to you.
ਨਾਲ ਵੀ।
ਚਲ ਥੋੜਾ ਸ਼ਗਨ ਜਸਟ ਏ।
ਗਾਇਜ਼, ਗੁੱਡ ਮਾਰਨਿੰਗ। ਤੇ ਆਪਣਾ ਹੋ ਗਿਆ ਰਾਤ ਦਾ ਟਾਈਮ ਹੋ ਗਿਆ ਖਤਮ, ਤੇ ਹੁਣ ਆਪਾਂ ਜਾ ਰਹੇ ਆ। ਆਪਾਂ ਇੱਕ ਵਾਰੀ ਰੈਡੀ ਰੂਡੀ ਹੋ ਚੁੱਕੇ ਆ। ਆਪਾਂ ਆ ਗਏ ਹੋਟਲ ਦੇ ਬਾਹਰ, ਆਪਣਾ ਜਿੱਥੇ ਬ੍ਰੇਕਫਾਸਟ ਕਰਨਾ ਵਾ ਉਹਦੇ ਬਾਹਰ ਆ ਗਏ ਆ। ਆ ਪਿੱਛੇ ਆਪਣੇ ਆ ਰਿਹਾ ਐਕੁਏਰੀ ਐਕੁਏਰੀਅਮ ਕੋਈ ਨਾਮ ਦੀ ਜਗ੍ਹਾ, ਠੀਕ ਆ। ਤੇ ਇੱਥੇ ਬਫੇ ਵਗੈਰਾ ਹੀ ਲੱਗਾ ਹੋਊਗਾ, ਤੇ ਹੁਣ ਇਹ ਨਹੀਂ ਪਤਾ ਫੂਡ ਆਪਣੇ ਕਿੱਦਾਂ ਦਾ, ਵਧੀਆ ਹੋਣਾ ਚਾਹੀਦਾ ਵਾ।
ਆਏ ਹੋਏ ਆਪਾਂ ਇੱਥੇ ਪਹਿਲਾਂ।
ਇੱਥੇ ਆਏ ਆ?
ਹਾਂ, ਆਏ ਹੋਏ ਆ,
ਨਹੀਂ ਨਹੀਂ, ਕਦੋਂ ਆਏ ਇੱਥੇ?
ਆਏ ਹੋਏ ਆ ਆਪਾਂ ਆਪਾਂ ਆਏ ਹੋਏ।
ਯਾ।
Yeah, with milk, yeah.
For me, do you have hot chocolate? Yes, we do. Yeah, I need a hot chocolate.
ਆ ਦੇਖੋ ਗਾਇਜ਼, ਕੀ ਬਾਤ ਆ, ਬ੍ਰੇਕਫਾਸਟ ਵੈਜੀਟੇਰੀਅਨ ਸਪਰਿੰਗ ਰੋਲ ਆ ਰੱਖ ਮੇਰੇ ਲਈ। ਗਾਇਜ਼, ਸਮੋਸੇ ਮਿਲਦੇ ਆ,
ਛੋਲੇ ਵੀ ਨਾਲ।
ਛੋਲੇ ਵੀ ਮਿਲਦੇ ਆ। ਹਾਂ, ਆ ਵਧੀਆ ਬ੍ਰੇਕਫਾਸਟ ਵਾ ਕੱਲ ਨਾਲੋਂ। ਆਪਣੇ ਖਾਣ ਵਾਲੀਆਂ ਚੀਜ਼ਾਂ ਤਾਂ ਹੈਗੀਆਂ ਨਾ। ਆਪਾਂ ਨੂੰ ਤਾਂ ਭੁੱਖ ਮਿਟਦੀ ਆ ਇੰਡੀਅਨ ਫੂਡ ਖਾ ਕੇ। ਆਪਾਂ ਨੂੰ ਗੋਰਿਆਂ ਵਾਲਾ ਨਹੀਂ ਮੈਨੂੰ ਪਸੰਦ ਜਮਾਂ ਵੀ। ਆਪਾਂ ਤਾਂ ਇੰਡੀਅਨ ਫੂਡ ਖਾਈਦਾ ਤੇ ਉਹਦੇ ਨਾਲ ਹੀ ਭੁੱਖ ਮਿਟਦੀ। ਹਜੇ ਆਪਾਂ ਇਹ ਹੁਣ ਬਫੇ ਆ, ਬਫੇ 'ਚ ਜਿੰਨੀ ਵਾਰੀ ਮਰਜ਼ੀ ਜਾਓ। ਆਪਾਂ ਉਹ ਦੁਬਾਰਾ ਫੇਰ ਜਾਵਾਂਗੇ, ਫੇਰ ਜਾਵਾਂਗੇ, ਦੋ ਤਿੰਨ ਵਾਰੀ ਪਲੇਟਾਂ ਪਲੂਟਾਂ ਭਰ ਭੁਰ ਕੇ ਲਿਆਵਾਂਗੇ ਤੇ ਖਾਵਾਂਗੇ ਫਿਰ। ਸਮੋਸਾ ਵੇਖਦੇ ਕਿੱਦਾਂ ਦਾ, ਸਹੀ ਆ। ਅਜੇ ਨਾ ਵੈ- ਮੈਨੂੰ ਲੱਗਦਾ ਇੰਡੀਅਨ ਸ਼ੈਫ ਅੰਦਰ ਹੋਣੇ ਹੀ ਹੋਣੇ ਆ, ਪੱਕੀ ਗੱਲ ਆ, ਕਿਉਂਕਿ ਇੰਡੀਅਨ ਸ਼ੈਫ ਬਣਾਉਂਦੇ ਆ ਫੂਡ, ਉਹ ਹੋਣੇ ਅੰਦਰ।
ਨਹੀਂ ਗਾ।
ਚਾਹ ਆ ਗਈ ਆਪਣੀ। ਹਾਂ, ਦੁੱਧ ਇੰਨਾ ਕੁ ਦੁੱਧ ਦੇ ਕੇ ਗਈ ਆ। ਇਹਦੇ 'ਚ ਹੈਗੀ ਚਾਹ। ਆ ਬਣਾਉਂਦੇ, ਚਾਹ ਬਣਾਉਂਦੇ ਆ ਗਰਮਾ ਗਰਮ ਫੇਰ ਤੇ ਹੂੰ ਬਲੈਕ ਟੀ ਆ, ਇਹਦੇ 'ਚ ਮਿਲਕ ਪਾਵਾਂਗੇ, ਨਾਲ ਸ਼ੂਗਰ ਦੇਗੀ। ਹਾਂ, ਸ਼ੂਗਰ ਦੇਗੀ। ਅੱਜ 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 ਆ ਲੱਗਦਾ ਪਿਆ ਵਾ ਟੇਸਟੀ ਨਾ, ਇੰਡੀਅਨ ਟੇਸਟ ਲੱਗਦਾ ਪਿਆ ਅੱਜ। ਕੱਲ ਵਾਲਾ ਤਾਂ ਉਹ ਜਿਹੜਾ ਬਣਾਇਆ ਸੀ ਉਹਨੇ ਨਾ,
ਵਧੀਆ ਸੀਗਾ, ਬਟ ਉਹ ਵੈਸਟਰਨ ਸਟਾਈਲ ਸੀਗਾ।
ਮਿੱਠਾ ਬੜਾ ਬਣਾਇਆ ਸੀ, ਬਹੁਤ ਮਿੱਠਾ ਸੀ। ਕੋਈ ਨਾ, ਖਾਂਦੇ ਆ। ਆਪਣੀ ਆ ਗਈ ਲਾਸਟ ਪਲੇਟ ਹੁਣ, ਫਰੂਟ ਤੇ ਜੂਸ। ਯੈਸ, ਕੈਟ ਤੇਰਾ ਹੋ ਗਿਆ ਹੋਲ ਗੁੱਡਾ ਕਿ ਹਜਾਣਾ ਲੈ ਗੇੜਾ ਮਾਰ। ਹੈਂ, ਜਨਮ ਦਿਨ ਮੇਰਾ, ਖਾ ਤੂੰ ਜ਼ਿਆਦੇ ਨਹੀਂ ਹੈ। ਹੈਂ,
ਰੱਸੀ ਬੰਨ੍ਹ ਲਾ ਢਿੱਡ ਤੇ।
ਹਾਂਜੀ, ਆਪਣਾ ਹੋ ਗਿਆ ਬ੍ਰੇਕਫਾਸਟ ਹੋ ਗਿਆ ਵਾ ਗਾਇਜ਼। ਬੜਾ ਘੈਂਟ ਸੀਗਾ ਬ੍ਰੇਕਫਾਸਟ ਨਾ। ਚਾਰ ਮੈਂ ਪੰਜ ਵਾਰੀ ਪਲੇਟ ਭਰੀ ਆਪਦੀ। ਫਰੂਟ ਫਰਾਟ ਕੀ ਲਗਭਗ ਜੋ ਕੁਝ ਟੇਸਟ ਕਰ ਸਕਦਾ ਸੀ ਕਰ ਲਿਆ ਆਪਾਂ। ਹੁਣ ਆਪਾਂ ਇਹ ਤੋਂ ਬਾਅਦ ਇਧਰ ਰਾਤੀ ਪੂਲ ਵੇਖਿਆ ਨਹੀਂ ਗਿਆ ਸੀਗਾ, ਹੁਣ ਆਪਾਂ ਨਾ ਇੱਕ ਵਾਰੀ ਪੂਲ ਵੇਖਦੇ ਆ। ਵਾਹ, ਪਾਣੀ ਤਾਂ ਨਹੀਂ ਠੰਡਾ ਹੋਊਗਾ ਇਹ? ਠੰਡਾ ਹੋਊਗਾ ਵਾਟਰ। ਆਪਣੀ ਹਾਈਟ ਤੋਂ ਵੱਡਾ, ਇੱਕ ਪੁਆਇੰਟ ਛੇ ਪੰਜ ਮੀਟਰ ਉੱਤੇ ਉੱਤੇ ਆ ਜਾਣਾ।
ਹਾਂ ਹੈ ਪਰ ਹਨਾ।
ਹਾਂ, ਆਹ ਕੀ ਆ? ਆ ਨਹਾਉਣ ਵਾਸਤੇ ਵੀ। ਹਾਂ, ਇਹ ਵੀ ਨਹਾਉਣ ਲਈ ਆ। ਆਹ ਨੀਵੇਂ ਆ, ਆਹ ਉੱਚੇ ਆ। ਹਾਂ, ਬਹਿਣ ਨੂੰ ਹੈ। ਵਾਹ, ਆਪਣਾ ਹੋਟਲ ਵਿਖਾਉਣਾ ਤੁਹਾਨੂੰ ਬਾਹਰੋਂ। ਆ ਰਿਹਾ। ਆਪਾਂ ਇੱਥੇ ਕਿਤੇ ਪਤਾ ਨਹੀਂ ਕਿਹੜੀ ਮੰਜ਼ਿਲ ਤੇ ਸੀਗੇ, ਨੌਵੀਂ ਤੇ। ਚਲੋ ਬਹਿ ਹੱਥ ਆਵੇ। ਆ ਕੱਪੜੇ ਇਦਾਂ ਦੇ ਦਿੰਦੇ ਆ, ਵੇਖ ਉਹ ਕੋਟ ਪੈਂਟ ਆ ਪਾਏ, ਵੇਖਦੇ ਪਏ ਇਦਾਂ ਦੇ ਕੱਪੜੇ। ਬਸ
ਠੰਡ ਵੀ ਠੰਡ ਵੀ ਲੱਗਣ ਲੱਗ ਗਈ ਹੈ।
ਠੰਡ ਵੀ ਲੱਗਣ ਲੱਗ ਗਈ ਆ ਬਾਹਰ, ਵੈਸੇ ਠੰਡ ਆ ਪਤਾ।
ਹੁਣ ਮੈਂ ਜਾ ਕੇ ਹੁਣ ਮੈਂ ਜਾ ਕੇ ਜੈਕਟ ਪਾਉਣੀ ਆ ਆਪਣੀ।
ਹੁਣ ਆਪਾਂ ਸਮਾਨ ਸਮੂਨ ਇੱਕ ਵਾਰੀ ਬੈਗ ਜਿਹੜਾ ਵਾ ਪੈਕ ਪੂਕ ਕਰੀਏ ਤੇ ਫਿਰ ਇਹ ਤੋਂ ਬਾਅਦ ਆਪਣੀ ਛੁੱਟੀ ਇੱਧਰ ਦੀ, ਫਿਰ ਆਪਾਂ ਚੱਲਾਂਗੇ ਘਰੇ। ਆਪਾਂ ਆ ਗਏ ਹੁਣ ਥੱਲੇ, ਬੈਗ ਬੂਗ ਪੈਕ ਹੋ ਗਏ ਆ ਤੇ ਆਪਣੀ ਪਾਰਕਿੰਗ ਹੈਗੀ ਆ, ਵੈਲੇ ਪਾਰਕਿੰਗ ਸੀਗੀ ਤੇ ਆਪਾਂ ਗੱਡੀ ਇੱਥੇ ਆਪਾਂ ਨੂੰ ਫੜਾ ਜਾਣਗੇ। ਅੱਛਾ, ਇੱਥੇ ਫੜਾਉਣੀ ਪੈਣੀ ਟਿਕਟ।
ਹਾਂ।
ਤੇ ਫਿਰ ਤੁਹਾਨੂੰ ਅਗਲਾ ਵਲੌਗ ਹੁਣ ਤੁਹਾਨੂੰ ਵਿਖਾਵਾਂਗੇ, ਅਗਲੇ ਨੈਕਸਟ ਕੋਈ ਵਿਖਾਵਾਂਗੇ ਵਲੌਗ, ਉਹਦੇ ਵਿੱਚ ਆਪਾਂ ਕੁਝ ਹੋਰ ਆਸਟ੍ਰੇਲੀਆ ਦੀ ਲਾਈਫ ਬਾਰੇ ਵਿਖਾਵਾਂਗੇ, ਠੀਕ ਆ। ਤੇ ਇਹ ਸੀਗਾ ਆਪਣਾ Birthday surprise, ਘੈਂਟ ਸੀਗਾ। ਤੁਸੀਂ ਵੀ ਕਮੈਂਟ ਦੇ ਵਿੱਚ ਦੱਸਿਓ ਤੁਹਾਨੂੰ ਕਿਦਾਂ ਦਾ ਲੱਗਿਆ, ਹਨਾ। ਤੇ ਬਾਕੀ ਆਪਾਂ ਚਲੋ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਉਦੋਂ ਤੱਕ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਤੇ ਬਈ ਨਮਸਕਾਰ, Bye bye.
Bye bye.